ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਕੁਲਵਿੰਦਰ ਖੋਖਰ ਤੇ ਅੱਜ ਦੀ ਇਸ ਵੀਡੀਓ ਰਾਹੀਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਜਿਹੜੀ ਮੱਕੀ ਹੈ ਉਹ ਲਗਭਗ ਫਰਵਰੀ ਮਹੀਨੇ ਦੀ ਬਿਜਾਂਦ ਹੋਈ ਹੋਈ ਹੈ, ਲਗਭਗ ਤੀਹ ਦਿਨਾਂ ਤੋਂ ਜਿਹੜੀ ਹੈ ਉੱਪਰ ਚੱਲ ਰਹੀ ਹੈ। ਤਾਂ ਇੱਥੇ ਆ ਕੇ ਇੱਕ ਜਿਹੜੀ ਵੱਡੀ ਸਮੱਸਿਆ ਇਹ ਆ ਰਹੀ ਹੈ ਕਿ ਬੂਟੇ ਜਿਹੜੇ ਨੇ ਉਹ ਦੂਜੇ ਬੂਟਿਆਂ ਨਾਲੋਂ ਮਧਰੇ ਰਹਿ ਰਹੇ ਨੇ। ਤਾਂ ਇਹਦਾ ਵੱਡਾ ਕਾਰਨ ਜਿਹੜਾ ਹੈਗਾ ਉਹ ਫਾਲ ਆਰਮੀ ਵਰਮ ਦਾ ਜਿਹੜਾ ਅਟੈਕ ਹੈ, ਉਹ ਸਭ ਤੋਂ ਪਹਿਲੀਆਂ ਦੇ ਵਿੱਚ ਜਿਹੜਾ ਅਟੈਕ ਆਇਆ ਉਹਦੇ ਨਾਲ ਜਿਹੜੇ ਪ੍ਰਭਾਵਿਤ ਬੂਟੇ ਨੇ, ਤਾਂ ਸਭ ਤੋਂ ਵੱਡਾ ਕਾਰਨ ਉਹੀ ਹੈ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇਹ ਬੂਟਾ ਹੈਗਾ, ਇਹ ਬੂਟੇ ਦੇ ਪੱਤੇ ਬਹੁਤ ਜ਼ਿਆਦਾ ਜਿਹੜੇ ਨੇ ਮੁੜੇ ਹੋਏ ਨੇ, ਕਰਲਿੰਗ ਹੋ ਰਹੇ ਨੇ। ਤਾਂ ਜਦੋਂ ਜਿਹੜਾ ਤੁਸੀਂ ਬੂਟੇ ਨੂੰ ਨੇੜੋਂ ਪੱਟ ਕੇ ਦੇਖਦੇ ਹੋ ਤਾਂ ਉਹਦੀ ਜੜ ਦੇ ਵਿੱਚ ਲਗਭਗ ਜਿਹੜਾ ਹੈਗਾ ਕਣਸੂਹੇ ਦੀ ਕਣਸੂਹੇ ਦਾ ਜਿਹੜਾ ਅਟੈਕ ਹੋਇਆ ਹੋਇਆ। ਬਹੁਤੇ ਬਾਈਆਂ ਨੂੰ ਉੱਪਰੋਂ ਦੇਖ ਕੇ ਜਿਹੜਾ ਹੈਗਾ ਬੂਟੇ ਨੂੰ ਦੇਖ ਕੇ ਲੱਗਦਾ ਹੁੰਦਾ ਕਿ ਕਈ ਵਾਰੀ ਕਿ ਸ਼ਾਇਦ ਇਹਦੇ 'ਚ ਤੱਤਾਂ ਦੀ ਡੈਫੀਸ਼ੀਐਂਸੀ ਹੈ, ਪਰ ਇਹ ਤੱਤਾਂ ਦੀ ਡੈਫੀਸ਼ੀਐਂਸੀ ਨਹੀਂ, ਇਹ ਕਣਸੂਹੇ ਕਰਕੇ ਹੀ ਹੁੰਦਾ ਹੁੰਦਾ। ਤਾਂ ਇਸ ਦੇ ਇਲਾਜ ਵਾਸਤੇ ਜਿਹੜਾ ਹੈਗਾ ਆਈ ਸੀ ਆਰ ਯਾਨੀ ਕਿ Indian Council of Agriculture Research ਵੱਲੋਂ ਦੱਸੇ ਗਏ ਮੁਤਾਬਕ ਜਿਹੜੀ ਹੈਗੀਆਂ ਨੇ ਸਪਰੇਹਾਂ ਨੇ, ਬੈਸਿਲਸ ਥਿਊਰੀਜੈਨਿਸਸ ਅਤੇ ਮੈਟਾਰੈਜ਼ਮ ਐਨਸਪੋਲੀ ਜਿਹੜੀਆਂ ਮਿੱਤਰ ਫੰਗਸਾਂ ਨੇ ਉਹਨਾਂ ਦਾ ਛਿੜਕਾਅ ਕਰਨਾ ਚਾਹੀਦਾ, ਤੇ ਜਾਂ ਫਿਰ ਐਮਾਟਿਕ ਬੈਂਜੋਏਟ, ਸੀ ਟੀ ਪੀ ਆਰ, ਸਪਾਈਨੋਸੈਡ ਆਦਿ ਵਗੈਰਾ ਦੀ ਸਪਰੇਅ ਜਿਹੜੀ ਹੈਗੀ ਹੈ ਸਵੇਰੇ ਜਾਂ ਸ਼ਾਮੀ ਸਟਿੱਕਰ ਸਮੇਤ ਕਰਨੀ ਚਾਹੀਦੀ ਹੈ। ਇਹਨਾਂ ਦਵਾਈਆਂ ਦਾ ਜਿਹੜਾ ਇਸ ਉੱਪਰ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਨੇ।